ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਪਿਆਰਿਓ, ਗੁਰ ਸ਼ਬਦ ਦੀ ਸਾਂਝ ਪਾਈਏ। ਕੁਛ ਵਿਚਾਰਾਂ ਗੁਰਬਾਣੀ ਦੁਆਰਾ, ਕੁਛ ਪ੍ਰੈਕਟੀਕਲ ਆਪਾਂ ਕਰੀਏ, ਸਾਰਾ ਪਰਿਵਾਰ, ਮਾਲਕ ਮਿਹਰ ਕਰੇ। ਗੁਰਮੁਖ ਪਿਆਰਿਓ, ਕੋਈ ਅੱਜ ਬੁਢਾਪੇ 'ਚ ਆ, ਕੋਈ ਜਵਾਨੀ 'ਚ ਆ ਤੇ ਕੋਈ ਬਚਪਨ 'ਚ ਆ। ਜੇ ਕਿਸੇ ਨੂੰ ਪੁੱਛੀਏ ਵੀ ਪਿਆਰਿਓ, ਰੱਬ ਨੂੰ ਵੇਖਿਆ? ਤੇ ਹੋਰ ਹੀ ਤਰ੍ਹਾਂ ਵੇਖਦੇ ਆ ਗਾੜੀਓਂ ਵੀ ਇਹ ਕਿਹੜਾ ਸਵਾਲ ਕਰ ਰਿਹਾ, ਅੱਜ ਤੱਕ ਇਹ ਸਵਾਲ ਕਿਸੇ ਨੇ ਕੀਤਾ ਨਹੀਂ ਸਾਨੂੰ। ਮਾਇਆ ਨੂੰ ਹੀ ਦੇਖਿਆ ਵਾ, ਮਾਇਆ ਹੀ ਵਿਚਾਰਾਂ 'ਚ ਆ, ਫਿਰ ਆਂਹਦੇ ਰੱਬ ਕਿੱਥੇ ਆ? ਕਹਿੰਦੇ ਜੀ ਰੱਬ ਦਾ ਨਹੀਂ ਪਤਾ, ਗੁਰਬਾਣੀ ਦੇ ਵਿੱਚ ਕਹਾਣੀਆਂ ਨੇ। ਇਹ ਜੀ ਤੂੰ ਕੌਣ, ਕਹਾਂ ਤੇ ਆਇਓ? ਜਿਵੇਂ ਅੱਜ ਆਪਾਂ ਇਕੱਠੇ ਹੋਏ ਹਾਂ, ਮੈਂ ਹੀ ਤੁਹਾਨੂੰ ਸਵਾਲ ਪਾ ਲਾਂ ਵੀ ਆਪਾਂ ਪਹਿਲਾਂ ਕਦੋਂ ਇਕੱਠੇ ਹੋਏ? ਤੁਸੀਂ ਆਖੋ ਜੀ ਮੈਂ ਤੇ ਪਹਿਲੀ ਵਾਰ ਮਿਲਿਆ ਤੁਹਾਨੂੰ। ਗੁਰਬਾਣੀ ਵਿੱਚ ਇਸ ਤਰ੍ਹਾਂ, ਗੁਰਬਾਣੀ ਵਿੱਚ ਇਸ ਜਨਮ ਦੀ ਨਹੀਂ ਗੱਲ ਕਰਦੇ, ਗੁਰਬਾਣੀ ਵਿੱਚ ਕਹਿ ਰਹੇ ਆ ਵੀ ਆਪਾਂ ਲਗਾਤਾਰ ਸਫ਼ਰ 'ਤੇ ਹੋਏ ਹਾਂ। ਅੱਜ ਵੀ ਆਪਾਂ ਸਫ਼ਰ 'ਤੇ ਹਾਂ ਪਿਆਰਿਓ। ਹੁਣ ਰਿਸ਼ਤੇ ਬਣੇ ਹੋਏ ਆ ਆਪਣੇ, ਜਿਹਦੇ ਨਾਲ ਹੁਣ ਆਪਣਾ ਕਾਮ ਦਾ ਰਿਸ਼ਤਾ ਵਾ ਪਿਆਰਿਓ, ਉਹਨੇ ਕਾਮ ਦੇ ਵਾਸਤੇ ਆਪਾਂ ਨੂੰ ਮਿਲਣਾ। ਜਿਹਦੇ ਨਾਲ ਕ੍ਰੋਧ ਦਾ ਰਿਸ਼ਤਾ ਵਾ ਆਪਣਾ, ਉਹਨੇ ਕ੍ਰੋਧ ਦੇ ਵਾਸਤੇ ਮਿਲਣਾ। ਲੋਭ ਦਾ ਰਿਸ਼ਤਾ ਵਾ ਆਪਣਾ, ਉਹਨੇ ਲੋਭ ਦੇ ਵਾਸਤੇ ਮਿਲਣਾ। ਲਾਲਚ ਦਾ ਰਿਸ਼ਤਾ ਵਾ ਤੇ ਲਾਲਚ ਵਾਸਤੇ ਮਿਲਣਾ। ਇਹ ਆਪਣੇ ਰਿਸ਼ਤੇ ਬਣਾਏ ਹੋਏ ਆ ਪਿਆਰਿਓ, ਧਿਆਨ ਨਾਲ ਸਮਝੀਏ ਜਾਗਤ ਅਵਸਥਾ ਦੇ ਵਿੱਚ। ਹੁਣ ਕਈ ਮਾਂ ਪਿਓ ਦੇ ਰਿਸ਼ਤੇ ਦੇ ਵਿੱਚ ਮਿਲਦੇ ਆ, ਕਈ ਭਰਾਵਾਂ ਦੇ ਰਿਸ਼ਤੇ ਦੇ ਵਿੱਚ ਮਿਲਦੇ ਆ। ਇਹ ਵਿਚਾਰਾਂ ਦੇ ਵਿੱਚ ਰਿਸ਼ਤੇ ਬਣੇ ਹੋਏ ਆ ਪਿਆਰਿਓ। ਪਰ ਇੱਕ ਮਿਲਦਾ ਵਾ ਆਪਾਂ ਨੂੰ ਕੋਈ ਗੁਰਮੁਖ ਪਿਆਰਾ, ਉਹਦੇ ਨਾਲ ਆਪਾਂ ਨਾਮ ਜਪਿਆ ਹੁੰਦਾ, ਉਹਦੇ ਨਾਲ ਆਪਣਾ ਉਹ ਰਿਸ਼ਤਾ ਵਾ, ਉਹ ਆਪਾਂ ਨੂੰ ਗੁਰਬਾਣੀ 'ਚ ਸਮਝਾਇਆ ਹੈ। ਲਗਾਤਾਰ ਇਹ ਸਫ਼ਰ 'ਤੇ ਚੱਲਦਾ ਵਾ, ਮਨ ਨਾਸ ਨਹੀਂ ਹੋ ਸਕਦਾ। ਮਨ ਜੋਤ ਸਰੂਪ ਆ ਗੁਰਮੁਖੋ, ਆਪਾਂ ਸਮਝੀਏ ਤੇ ਜਗੀਏ। ਗੁਰਮੁਖੋ, ਜਿਹੜਾ ਮਨ ਆ ਪੰਜਾਂ ਤੱਤਾਂ ਤੋਂ ਬਣਿਆ ਹੈ, ਓਨਾ ਚਿਰ ਇਹ ਖਤਮ ਨਹੀਂ ਹੋਣਾ। ਸਰੀਰ ਬੜੇ ਮਿਲੇ, ਬੜੇ ਸਰੀਰ ਮਿਲੇ, ਬੜੇ ਖਤਮ ਹੋਏ। ਜਿੰਨਾ ਚਿਰ ਆ ਪੌਣ ਆ, ਪਾਣੀ ਆ, ਅਗਨ ਆ, ਜਿੰਨਾ ਚਿਰ ਇਹਨੂੰ ਖਤਮ ਨਹੀਂ ਕਰਦਾ ਮਾਲਕ, ਓਨਾ ਚਿਰ ਇਹ ਮਨ ਵੀ ਨਹੀਂ ਖਤਮ ਹੁੰਦਾ। ਇਹ ਆਪਾਂ ਜਦੋਂ ਜਾਗਤ ਅਵਸਥਾ 'ਚ ਆਣ ਕੇ ਅਭਿਆਸ ਕਰਾਂਗੇ, ਚੰਗਾ ਸਿਮਰਨ ਅਭਿਆਸ ਕਰਾਂਗੇ, ਆਪਾਂ ਨੂੰ ਇਹ ਸੂਖਮ ਦੇ ਵਿੱਚ ਨਜ਼ਰ ਆਉਂਦੀਆਂ ਚੀਜ਼ਾਂ। ਮਨ ਜਿਹੜਾ ਇਹ ਅੰਬਰ ਆ, ਇਹਦਾ ਵਿਚਾਰਾਂ 'ਚ ਧਿਆਨ ਫਸਿਆ ਵਾ ਮਾਨਸ ਜਾਮੇ ਦੇ ਵਿੱਚ। ਜਿੱਦਣ ਇਹਨੇ ਖੇਡ ਨੂੰ ਜਿੱਤ ਲਿਆ ਤੇ ਉੱਦਣ ਇੱਥੋਂ ਇਹਦਾ ਛੁਟਕਾਰਾ ਆ ਜਾਣਾ। ਬਾਰ ਬਾਰ ਇਹ ਜਾਮੇ 'ਚ ਨਹੀਂ ਆਊਗਾ, ਮਾਨਸ ਜਾਮੇ 'ਚ ਨਾ ਕਿਸੇ ਵੀ ਜਾਮੇ 'ਚ ਨਹੀਂ ਆਊਗਾ। ਜਿਸ ਤਰ੍ਹਾਂ ਹੁਣ ਇੱਕ ਲੋਹਾ ਵਾ, ਸੋਨਾ ਵਾ, ਚਾਂਦੀ ਆ, ਇਹਨੂੰ ਇੱਕ ਖਰਾਦ ਲੱਗੀ ਆ ਢਾਲਣ ਵਾਸਤੇ।
ਕੁਛ ਨਾ ਕੁਛ ਇਹਨਾਂ ਦਾ ਬਣਾਉਣ ਵਾਸਤੇ। ਜਿਸ ਤਰ੍ਹਾਂ ਹੁਣ ਪੈਲੀਆਂ 'ਚ ਆਪਾਂ ਸੁਹਾਗਾ ਮਾਰਦੇ ਹਾਂ, ਉਹ ਲੋਹੇ ਦਾ ਬਣਾਇਆ ਹੋਇਆ, ਹੱਲਾਂ ਮਾਰਦੇ ਹਾਂ, ਲੋਹੇ ਦੀਆਂ ਬਣਾਈਆਂ, ਉਹਨੂੰ ਮੋੜ ਦੇ ਦੇ ਕੇ ਅਤੇ ਉਹ ਇਹੋ ਜਿਹੀਆਂ ਬਣਾਈਆਂ ਵੀ ਉਹ ਮਤਲਬ ਕੰਮ ਕਰੇ ਧਰਤੀ ਦੇ ਉੱਤੇ ਅਤੇ ਵਾਹਵੇ ਉਹਨੂੰ ਅਤੇ ਫਸਲ ਉੱਗੇ ਅਤੇ ਆਪਾਂ ਖਾਈਏ। ਇਸੇ ਤਰ੍ਹਾਂ ਹੀ ਮਾਨਸ ਜਾਮੇ ਦੇ ਵਾਸਤੇ ਜਿਹੜੇ ਮਨ ਆ ਕਿਸ ਤਰ੍ਹਾਂ ਤਿਆਰ ਹੁੰਦੇ ਆ, ਕਿਸ ਤਰ੍ਹਾਂ ਇਹ ਦੇਹੀਆਂ ਤਿਆਰ ਹੁੰਦੀਆਂ ਵਾ, ਕਿਸ ਤਰ੍ਹਾਂ ਇਹ ਧਰਤੀਆਂ ਤਿਆਰ ਹੁੰਦੀਆਂ ਵਾ, ਕਿਸ ਤਰ੍ਹਾਂ ਇਹਨਾਂ ਨੂੰ ਸਾਹ ਦਿੱਤੇ ਜਾ ਰਹੇ ਆ, ਇਹ ਸਾਰਾ ਗੁਰਬਾਣੀ 'ਚ ਜਪੁਜੀ ਸਾਹਿਬ ਦੇ ਵਿੱਚ ਲਿਖਿਆ ਹੋਇਆ ਵਾ। ਧਰਤੀ ਹੋਰ ਪਰੇ ਹੋਰ, ਖੰਡ ਪਤਾਲ ਦੀਪ ਸਭ ਲੋਆ, ਇਹ ਸਾਰਾ ਲਿਖਿਆ ਹੋਇਆ ਗੁਰਬਾਣੀ 'ਚ। ਜਪੁਜੀ ਸਾਹਿਬ ਤੇ ਸਾਰੇ ਹੀ ਪੜ੍ਹਦੇ ਗੁਰਮੁਖੋ। ਹੁਣ 5 ਮਿੰਟ 'ਚ ਜਪੁਜੀ ਸਾਹਿਬ ਪੜ੍ਹ ਲਾਂਗੇ ਤੇ ਆਪਾਂ ਨੂੰ ਕੀ ਭੇਤ ਆਉਣ ਲੱਗਾ। ਕੋਈ ਅੱਧੇ ਘੰਟੇ 'ਚ ਪੜ੍ਹਦਾ, ਕੋਈ 15 ਮਿੰਟ 'ਚ ਪੜ੍ਹਦਾ। ਗੁਰਬਾਣੀ ਚੌਥੇ ਪਦ ਹੀ ਆ ਅਤੇ 5 ਮਿੰਟ 'ਚ ਆਪਾਂ ਪੜ੍ਹ ਕੇ ਕੰਮ ਨਿਬੇੜ ਦਿੰਦੇ ਹਾਂ। ਇਸ ਤਰ੍ਹਾਂ ਭੇਤ ਆ ਜੂ ਸਾਨੂੰ? ਕਦੀ ਵੀ ਨਹੀਂ ਆਉਂਦਾ, ਨਾ ਆ ਸਕਦਾ, ਭਾਵੇਂ ਕਈ ਜਨਮ ਲਾ ਦਈਏ ਆਪਾਂ। ਹੁਣ ਜਪੁਜੀ ਸਾਹਿਬ ਪੜ੍ਹੋਗੇ ਨਾ ਕੱਲ੍ਹ ਨੂੰ, ਉਹਦੇ ਵਿੱਚ ਚਾਰ ਖੰਡਾਂ ਦਾ ਜ਼ਿਕਰ ਕੀਤਾ, ਚਾਰ ਖਾਣੀਆਂ ਦਾ ਜ਼ਿਕਰ ਕੀਤਾ ਵਾ ਜਪੁਜੀ ਸਾਹਿਬ ਦੇ ਵਿੱਚ। ਕਰਮ ਖੰਡ ਆ, ਸ਼ਰਮ ਖੰਡ ਆ, ਉਹ ਕੀ ਚੀਜ਼ ਕੀ ਆਪਾਂ ਨੂੰ ਸਮਝਾਉਣਾ ਚਾਹੁੰਦੇ ਪਿਤਾ ਜੀ? ਕਰਮ ਖੰਡ, ਸ਼ਰਮ ਖੰਡ, ਧਰਮ ਖੰਡ, ਗਿਆਨ ਖੰਡ। ਜਿਹੜਾ ਆਪਾਂ ਨੂੰ ਪਾਤਸ਼ਾਹ ਸਮਝਾਉਂਦੇ ਨਾ, ਕੱਚ ਪਕਾਈ ਉੱਥੇ ਪਾਈ। ਹੁਣ ਦੱਸਦੇ ਆ ਇੱਥੇ ਜਪੁਜੀ ਸਾਹਿਬ ਦੇ ਵਿੱਚ ਵੀ ਕਿੱਥੇ ਕਿ ਮਨਾਂ ਨੂੰ ਕੱਚਿਆਂ ਨੂੰ ਪੱਕਿਆਂ ਕੀਤਾ ਗਿਆ। ਹੁਣ ਪੜ੍ਹੀ ਤੇ ਸਾਰੇ ਆਪਾਂ ਜਾਂਦੇ ਉੱਤੋਂ ਉੱਤੋਂ, ਵਿੱਚ ਕੌਣ ਗਿਆ? ਕਹਿੰਦੇ ਪ੍ਰਭ ਕਾ ਸਿਮਰਨ ਸਭ ਕੁਝ ਸੂਝੇ। ਜਿਹੜਾ ਸਿਮਰਨ ਕਰੂਗਾ ਦਿਨ ਰਾਤ, ਉਹ ਜਾਊਗਾ, ਉਹ ਪਤਾ ਲੱਗੂ ਉਹਨੂੰ ਵੀ ਕਿਸ ਤਰ੍ਹਾਂ ਤਿਆਰ ਹੁੰਦੇ ਆ ਇਹ ਮਨ, ਕਿਸ ਤਰ੍ਹਾਂ ਤਿਆਰ ਹੁੰਦੀਆਂ ਦੇਹੀਆਂ, ਹਾਂਜੀ, ਕਿਸ ਤਰ੍ਹਾਂ ਚਿੱਤਰਗੁਪਤ ਤਿਆਰ ਹੁੰਦੇ ਆ, ਕਿਸ ਤਰ੍ਹਾਂ ਇਹ ਪੰਜੇ ਚੋਰਾਂ ਦਾ ਸਰੀਰ ਮਨ ਬਣੇ ਆ। ਇਹ ਸਾਰਾ ਜਪੁਜੀ ਸਾਹਿਬ 'ਚ ਲਿਖਿਆ ਹੋਇਆ ਹੈ। ਗਿਆਨ ਖੰਡ 'ਚ ਕੀ ਕੀਤਾ ਜਾ ਰਿਹਾ ਵਾ, ਕੀ ਖੇਡ ਚੱਲ ਰਿਹਾ, ਧਰਮ ਖੰਡ 'ਚ ਕਿਹੜਾ ਖੇਡ ਚੱਲ ਰਿਹਾ, ਸ਼ਰਮ ਖੰਡ 'ਚ ਕਿਹੜਾ ਖੇਡ ਚੱਲ ਰਿਹਾ, ਇਹ ਚਾਰੇ ਖਾਣੀਆਂ ਦੇ ਵਿੱਚ ਕਿਹੜੀ ਕਿਹੜੀ ਚੀਜ਼ ਤਿਆਰ ਹੋ ਰਹੀ ਹੈ। ਹੁਣ ਇੱਕ ਬੰਦਾ ਪਾਪੀ ਹੈ, ਨਾਮ ਨਹੀਂ ਜਪਦਾ, ਮਹਾਰਾਜ ਨੂੰ ਮੰਨਦਾ ਹੀ ਨਹੀਂ, ਉਹ ਕਿਸ ਤਰ੍ਹਾਂ ਜਾਂਦਾ ਵਾ ਅਤੇ ਕੀ ਉਹਦੇ ਨਾਲ ਬੀਤਦੀ ਆ, ਇਹ ਵੀ ਗੁਰਬਾਣੀ 'ਚ ਪੂਰਾ ਦੱਸਿਆ ਹੋਇਆ ਪਿਆਰਿਓ। ਕਹਿੰਦੇ ਪਾਪੀ ਪਾਪ ਕਮਾਵਦੇ ਕਰਦੇ ਹਾਏ ਹਾਏ, ਜਿਉ ਮੱਖਣ ਮਧਾਣੀਆਂ ਧਰਮ ਰਿੜਕੇ ਧਰਮ ਰਾਏ। ਇਸ ਤਰ੍ਹਾਂ ਇਹ ਪਾਪੀ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ। ਨਿਤਨੇਮ ਗੁਰਮੁਖ ਪਿਆਰਿਓ 300, 400, 500 ਸਾਲ ਤੋਂ ਹਰ ਇੱਕ ਗੁਰੂ ਘਰ ਦੇ ਵਿੱਚ ਹੋ ਰਿਹਾ। ਕਿੱਥੇ ਜਿੱਥੇ ਆਪਣਾ ਨਿਤਨੇਮ ਨਹੀਂ ਹੋ ਰਿਹਾ? ਸਾਰੀ ਜਗ੍ਹਾ 'ਤੇ ਗੁਰਬਾਣੀ ਪੜ੍ਹੀ ਜਾ ਰਹੀ ਆ। ਤੁਸੀਂ ਕੋਈ ਇਹੋ ਜਿਹੀ ਜਗ੍ਹਾ ਦੱਸੋ ਵੀ ਜਿੱਥੇ ਇਹ ਗੁਰਬਾਣੀ ਦਾ ਪ੍ਰੈਕਟੀਕਲ ਕਰਾਇਆ ਜਾ ਰਿਹਾ, ਚਾਰ ਖਾਣੀਆਂ ਬਾਰੇ ਦੱਸਿਆ ਜਾ ਰਿਹਾ।
ਤੇ ਇਹ ਅੰਦਰ ਦਾ ਖੇਡ ਦੱਸਿਆ ਜਾ ਰਿਹਾ। ਵਿਰਲਾ ਵੀ ਕੋਈ ਹੋਊਗਾ ਇੱਕ ਆਧ ਜਿੱਥੇ ਅੰਤਰਗਤ ਪਰੇਟ ਵੀ ਇਹ ਅੰਦਰ ਜਾਣਾ ਕਿਸ ਤਰ੍ਹਾਂ ਆਪਾਂ। ਇਹ ਜੀ ਖੇਡ ਕੰਨਾਂ ਦੇ ਨਾਲ ਗਿਆਨ ਦੁਆਰਾ ਸੁਣ ਰਹੇ, ਧਿਆਨ 'ਚ ਕਿਸ ਤਰ੍ਹਾਂ ਜਾਣਾ। ਵੇਖੋ ਗੁਰਮੁਖੋ, ਜਦੋਂ ਆਪਾਂ ਮਿਰਤ ਲੋਕ ਦੇ ਵਿੱਚ ਆਉਂਦੇ ਹਾਂ ਨਾ, ਉੱਥੇ ਆਪਾਂ ਨੂੰ ਸਥੂਲ ਚੀਜ਼ਾਂ ਦਿਖਦੀਆਂ। ਜਦੋਂ ਆਪਾਂ ਮਿਰਤ ਲੋਕ ਦੇ ਵਿੱਚੋਂ ਸੂਖਮ ਦੇ ਵਿੱਚ ਜਾਂਦੇ ਹਾਂ, ਉੱਥੇ ਆਪਾਂ ਨੂੰ ਸੂਖਮ ਦਿਖਦੇ ਆ। ਤੇ ਇਹ ਦੋਵਾਂ ਭਾਗਾਂ ਦੇ ਵਿੱਚ ਵੰਡੇ ਹੋਏ ਆ। ਜਦੋਂ ਆਪਣਾ ਕੱਪੜਾ ਦੇ ਵਿੱਚ, ਸਰੀਰ ਰੂਪੀ ਕੱਪੜੇ ਦੇ ਵਿੱਚ ਮਨ ਆਉਂਦਾ ਹੈ, ਤੇ ਇਹ ਪੌਣ ਦੇ ਨਾਲ ਟੱਚ ਹੋ ਕੇ ਤੇ ਇਸ ਸੰਸਾਰ ਨੂੰ ਵੇਂਹਦਾ ਹੈ ਇਹਨਾਂ ਅੱਖਾਂ ਦੇ ਨਾਲ। ਜਦੋਂ ਗੁਰਮੁਖੋ ਇਹ ਸ਼ਾਮਾਂ ਪੈਂਦੀਆਂ ਜਾਂ ਦੁਪਹਿਰੇ ਸਰੀਰ ਨੂੰ ਵੱਖਰਾ ਹੁੰਦਾ ਵਾ, ਤੇ ਇਸ ਕੱਪੜੇ ਨੂੰ ਲਾਹ ਕੇ ਤੇ ਸੂਖਮ ਰੂਪ ਹੋ ਜਾਂਦਾ ਵਾ, ਪੌਣ ਨੂੰ ਵੀ ਛੱਡ ਦਿੰਦਾ ਵਾ ਤੇ ਨਾਮ ਦੇ ਨਾਲ ਚੱਲਦਾ। ਜਿਹੜਾ ਆਹ ਸਰੀਰ ਹੈ ਆਪਣਾ, ਜਿਹੜਾ ਮਾਸ ਰੂਪੀ ਸਰੀਰ ਹੈ, ਪੌਣ ਨਾਲ ਚੱਲਦਾ। ਜਿਹੜਾ ਸੂਖਮ ਸਰੀਰ ਉਹ ਨਾਮ ਨਾਲ ਚੱਲਦਾ, ਜਿਹਨੂੰ ਕਹਿੰਦੇ ਨਾਮ ਕੇ ਧਾਰੇ ਸਗਲੇ ਜੰਤ, ਨਾਮ ਕੇ ਧਾਰੇ ਖੰਡ ਬ੍ਰਹਮੰਡ। ਹਾਂਜੀ, ਨਾਮ ਕੇ ਧਾਰੇ ਸਗਲੇ ਜੰਤ। ਇਹ ਆਪਾਂ ਨੂੰ ਗੁਰਬਾਣੀ 'ਚ ਕਿਹੜੀ ਚੀਜ਼ ਹੈ ਜਿਹੜੀ ਦੱਸੀ ਨਹੀਂ ਹੋਈ? ਪਰ ਕਸੂਰ ਤੇ ਸਾਡਾ ਵਾ ਕਿ ਅਸੀਂ ਦੂਸਰਿਆਂ ਦੇ ਮੂੰਹਾਂ ਤੋਂ ਸੁਣਿਆ, ਖੁਦ ਪੜ੍ਹਿਆ ਨਹੀਂ ਅਸੀਂ, ਖੁਦ ਪ੍ਰੈਕਟੀਕਲ ਨਹੀਂ ਕੀਤਾ। ਸਾਨੂੰ ਪਤਾ ਹੀ ਨਹੀਂ ਨਾਮ ਕੀ ਹੁੰਦਾ, ਸਾਨੂੰ ਪਤਾ ਹੀ ਨਹੀਂ ਸਾਡੇ ਨਾਲ ਮੈਚ ਕਿਹਦੇ ਨਾਲ ਵਾ, ਕਿ ਇਹ ਪੰਜ ਚੋਰ ਸਾਡੇ ਨਾਲ ਖੇਡ ਕੀ ਖੇਡਦੇ ਆ, ਸਾਨੂੰ ਨਹੀਂ ਪਤਾ ਲੱਗਾ। ਕਿਉਂਕਿ ਪਤਾ ਤੇ ਤਾਂ ਲੱਗਣਾ ਸੀ, ਆਪਾਂ ਕੱਢਦੇ ਹਾਂ ਅਰਥ ਦੁਨਿਆਵੀ 'ਚ। ਜਦੋਂ ਤੁਸੀਂ ਅਭਿਆਸ ਕਰੋਗੇ, ਸਿਮਰਨ ਕਰੋਗੇ, ਤੁਹਾਡੇ ਅਰਥ ਜਿਹੜੇ ਆ ਚੌਥੇ ਪਦ 'ਚ ਨਿਕਲਣਗੇ ਜਾ ਕੇ। ਹਾਂਜੀ, ਜਦੋਂ ਪਾਸਵਰਡ ਸਿਮਰਨ ਦਾ ਲਾਓਗੇ, ਸਿਮਰਨ ਆਪਾਂ ਕਰਨਾ ਨਹੀਂ ਤੇ ਅਰਥ ਚੌਥੇ ਪਦ 'ਚ ਨਹੀਂ ਨਿਕਲਣੇ ਗੁਰਮੁਖੋ। ਸਾਨੂੰ ਸੂਖਮ ਦਾ ਭੇਤ ਨਹੀਂ ਆਉਣਾ, ਸਾਨੂੰ ਸਥੂਲ ਦਾ ਵੀ ਭੇਤ ਨਹੀਂ ਆਉਣਾ। ਤੇ ਇਹ ਕਰਕੇ ਮਨ ਸੁੱਤਾ ਵਾ। ਤੇ ਪਾਤਸ਼ਾਹ ਵੀ ਸਮਝਾਉਂਦੇ, ਕਹਿੰਦੇ ਸੁੱਤਿਆਂ ਪਿਆਂ ਪੁੱਤ ਕੁਛ ਨਹੀਂ ਬਣਨਾ। ਕਹਿੰਦੇ ਸੂਤੜੇ ਅਸੰਖ ਮਾਇਆ ਝੂਠੀ ਕਾਰਨੇ, ਨਾਨਕ ਸੇ ਜਗਣ ਜਿਤ ਰਸਨਾ ਨਾਮ ਉਚਾਰਨੇ। ਇਹ ਤਿੰਨਾਂ ਹੱਟਾਂ 'ਚ ਫਸਾਇਆ ਹੋਇਆ ਸਾਰਾ ਸੰਸਾਰ ਫਸਿਆ ਵਾ। ਤੇ ਆਪਾਂ ਨੂੰ ਫਸਾ ਕੇ ਤੇ ਸਾਡੇ ਨੂੰ ਲੁੱਟ ਹੋ ਰਹੀ ਸਾਡੀ, ਸਾਨੂੰ ਕੁੱਟਿਆ ਜਾ ਰਿਹਾ, ਲੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਤਕਲੀਫ ਦਿੱਤੀ ਜਾ ਰਹੀ ਆ। ਹੁਣ ਜੇ ਆਪਾਂ ਇਹ ਖੇਡ ਨੂੰ ਜਾਣਨਾ ਚਾਹੁੰਦੇ, ਵੇਖਣਾ ਚਾਹੁੰਦੇ ਹਾਂ, ਤੇ ਫਿਰ ਆਪਾਂ ਨੂੰ ਇਹ ਮਨ ਨੂੰ ਜਗਾ ਕੇ ਤੇ ਇਹ ਮਨ ਦੀ ਪਛਾਣ ਕਰਨੀ ਪੈਣੀ। ਕਹਿੰਦੇ ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਹੁਣ ਇੱਥੇ ਆਪਾਂ ਨੂੰ ਕੀ ਸਮਝਾਇਆ ਉਹਨਾਂ ਨੇ? ਜੇ ਹੁਣ ਜਾਗਦੇ ਹੋਗੇ ਤੇ ਅਰਥ ਕੱਢੋਗੇ ਚੌਥੇ ਪਦ 'ਚ, ਜੇ ਨਹੀਂ ਜਾਗਦੇ ਤੇ ਤ੍ਰੈ ਗੁਣਾਂ 'ਚ।
ਆਪਾਂ ਨੂੰ ਕਹਿ ਰਹੇ ਆ, ਕਹਿੰਦੇ ਵੀ ਪੁੱਤ ਜੇ ਤੂੰ ਧਿਆਨ ਲਾਉਣ ਡਿਆ ਨਾ ਵੀ ਹਰ ਬਿਨ ਅਵਰ ਨਾ ਦੇਖੋ ਕੋਈ, ਹੁਣ ਸਾਹਮਣੇ ਆਕਾਰ ਆ ਉਹਨੂੰ ਨਾ ਵੇਖ, ਜਿਹੜਾ ਆਕਾਰ ਤੋਂ ਪਹਿਲਾਂ ਆਉਂਦਾ ਵਾ ਨਾ ਉਹਨੂੰ ਦੇਖ। ਉਹਦਾ ਹੁਣ ਜੁਗਤੀ ਵੀ ਦੱਸੀ ਜਾਂਦੇ ਵਿੱਚ ਹੀ। ਹਾਂਜੀ, ਕਹਿੰਦੇ ਇਹ ਨੇਤਰੋ ਮੇਰਿਓ ਹਰ ਤੁਮੇ, ਹਰ ਵਾਹਿਗੁਰੂ ਨੇ, ਹਰ ਤੁਮੇ ਜੋਤ ਧਰੀ, ਵੀ ਹਰੀ ਨੇ ਤੇਰੇ ਵਿੱਚ ਜੋਤ ਧਰੀ ਆ। ਕਹਿੰਦੇ ਹਰ ਬਿਨ ਅਵਰ ਨਾ ਦੇਖੋ ਕੋਈ। ਆਹ ਹੁਣ ਸਿੱਧੀ ਸੱਚ ਦੀ ਵਿਧੀ ਦੱਸੀ ਜਾ ਰਿਹਾ ਆਪਾਂ ਨੂੰ। ਹਾਂਜੀ, ਕੀ ਕਹਿ ਰਹੇ ਆ? ਕਹਿੰਦੇ ਹਰੀ ਤੋਂ ਬਿਨਾਂ ਨਾ ਵੇਖ ਸਾਹਮਣੇ। ਹੁਣ ਆਪਾਂ ਜਦੋਂ ਅੱਖਾਂ ਖੋਲ੍ਹਦੇ ਸਾਨੂੰ ਦੀਦਾ ਹੀ ਮਾਲਕ, ਮਾਲਕ ਨਹੀਂ ਦੀਦਾ, ਆਕਾਰ ਦੀਦੇ ਆ। ਆਕਾਰ ਤੋਂ ਪਹਿਲਾਂ ਮਾਲਕ ਆ, ਜਿੱਥੋਂ ਸਾਨੂੰ ਸਵਾਸ ਆ ਰਹੇ ਆ। ਹੁਣ ਇਹ ਹੁਣ ਕੌਣ, ਬਰੀਕੀ ਆ, ਬਰੀਕੀ ਦੇ ਵਿੱਚ ਕੌਣ ਜਾਂਦਾ? ਕੋਈ ਨਹੀਂ ਜਾਂਦਾ ਪਿਆਰਿਓ। ਜਿੰਨਾ ਚਿਰ ਸਿਮਰਨ ਨਹੀਂ ਕਰਦੇ ਬਰੀਕੀ 'ਚ ਨਹੀਂ ਜਾਇਆ ਜਾਣਾ। ਹੁਣ ਆਪਾਂ ਨੂੰ ਆਹ ਸਿੱਧੀ ਵਿਧੀ ਦੱਸ ਰਹੇ ਆ ਵੀ ਤੁਸੀਂ ਪੁੱਤ ਹਰੀ 'ਚ ਧਿਆਨ ਲਾਓ ਅਤੇ ਮੇਰੇ 'ਚ ਸਮਾ ਜਾਓ ਅਤੇ ਤੁਸੀਂ ਸਾਹਮਣੇ ਆਕਾਰ ਨੂੰ ਨਾ ਵੇਖੋ। ਹੁਣ ਜੋਤ ਆ ਜਿਹੜੀ ਨੇਤਰਾਂ ਦੇ ਵਿੱਚ ਆ ਨਾ ਆਪਣੇ ਗੁਰਮੁਖੋ, ਆਪਣੇ ਨੇਤਰਾਂ 'ਚ ਜੋਤ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਫੇਰ ਵੇਖੋ ਵਿਧੀ ਦੱਸ ਰਹੇ ਆ, ਕਹਿੰਦੇ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਹੜਾ ਮੂਲ ਹੈ ਆਪਣਾ? ਕਿੱਥੇ ਆ ਉਹ ਸਵਾਸ ਦੇ ਕੇ ਜਿੱਥੋਂ ਜਿੰਦਾ ਰੱਖਿਆ ਜਾ ਰਿਹਾ ਆਪਾਂ ਨੂੰ? ਕਹਿੰਦੇ ਉੱਥੇ ਧਿਆਨ ਲਾ ਲਾ ਜਿੱਥੋਂ ਸਾਹ ਆਉਣ ਡਿਆ ਆ, ਤੇ ਤੂੰ ਮਾਲਕ 'ਚ ਸਮਾ ਜਾਏਗਾ, ਤੇਰਾ ਜਨਮ ਮਰਨ ਖੰਡਨ ਹੋ ਜਾਊਗਾ, ਤੂੰ ਅੰਬਰ ਹੋ ਜਾਏਗਾ। ਤੇ ਹੁਣ ਆਪਾਂ ਕਿੱਥੇ ਧਿਆਨ ਲਾ ਰਹੇ ਹਾਂ? ਮਾਇਆ 'ਤੇ ਧਿਆਨ ਲਾ ਰਹੇ ਹਾਂ, ਰਜੋ 'ਤੇ ਧਿਆਨ, ਸਤੋ 'ਤੇ, ਤਮੋ 'ਤੇ। ਆਪਾਂ ਨੂੰ ਨਹੀਂ ਪਤਾ ਵੀ ਮਾਲਕ 'ਤੇ ਧਿਆਨ ਕਿਸ ਤਰ੍ਹਾਂ ਲਾਉਣਾ ਵਾ। ਪਾਤਸ਼ਾਹ ਆਪਾਂ ਨੂੰ ਬਰੀਕੀ 'ਚ ਖੜਦੇ ਆ, ਕਹਿੰਦੇ ਈੜਾ ਪਿੰਗਲਾ ਔਰ ਸੁਖਮਣਾ, ਤਿੰਨ ਨਾੜੀਆਂ ਏ। ਕਹਿੰਦੇ ਈੜਾ ਪਿੰਗਲਾ ਔਰ ਸੁਖਮਨਾ ਪੌਣੇ ਬੰਦ ਰਹਾਉ ਗੋ, ਚੰਦ ਸੂਰਜ ਦੋਵੇਂ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓਗੋ। ਹੁਣ ਆਹ ਪੰਕਤੀ ਜਿੰਨੀ ਤੁਸੀਂ ਤੇਜ਼ੀ ਨਾਲ ਪੜ੍ਹੋਗੇ ਨਾ, ਕੁਝ ਨਹੀਂ ਸਮਝ ਆਉਣਾ। ਜਿੰਨੀ ਤੁਸੀਂ ਸਲੋ ਸਲੋ ਇਹ ਪੰਕਤੀ ਨੂੰ ਪੜ੍ਹੋਗੇ, ਸਭ ਕੁਝ ਸਮਝ ਆ ਜੂ। ਕਹਿੰਦੇ ਚੰਦ ਸੂਰਜ, ਇਹਨਾਂ ਨੂੰ ਚੰਦ ਤੇ ਸੂਰਜ ਵੀ ਕਹਿ ਦਿੱਤਾ ਵਾ। ਸੱਜੇ ਪਾਸੇ ਜਿਹੜਾ ਵਾ ਸੂਰਜ ਆ, ਖੱਬੇ ਪਾਸੇ ਚੰਦਰਮਾ ਵਾ, ਸੱਜੇ ਪਾਸੇ ਅਗਨ ਆ ਤੇ ਖੱਬੇ ਪਾਸੇ ਠੰਡ ਆ। ਕਹਿੰਦੇ ਇਹਨਾਂ ਨੂੰ ਸਮ ਕਰੋ। ਜਿਸ ਤਰ੍ਹਾਂ ਇਹ ਨਹੀਂ ਸਮ ਹੋ ਰਹੇ, ਉਸੇ ਤਰ੍ਹਾਂ ਨਾਸਾਂ ਦਾ ਸੰਤੁਲਨ ਵਿਗਾੜਿਆ, ਇਹੀ ਸਮ ਨਹੀਂ ਹੋ ਰਹੀਆਂ। ਇੱਕ ਨਸ 'ਚ ਪੌਣ ਜ਼ਿਆਦੀ ਆ, ਇੱਕ 'ਚ ਘੱਟ ਆ। ਤੇ ਇਹਨੂੰ ਜਦੋਂ ਆਪਾਂ ਬਰਾਬਰ ਕਰ ਲੈਂਦੇ ਹਾਂ ਤੇ ਰਸਤਾ ਬਣਦਾ ਵਾ, ਰਸਤਾ ਖੁੱਲ੍ਹ ਜਾਂਦਾ। ਹੁਣ ਕਈ ਜੀਵ ਕੀ ਕਰਦੇ ਆ, ਉਹ ਧਿਆਨ ਲਾ ਲੈਂਦੇ ਆ, ਧਿਆਨ ਲਾਉਣਾ ਚਾਹੁੰਦੇ ਆ ਮਾਲਕ 'ਚ, ਪਰ ਲੱਗਦਾ ਨਹੀਂ, ਕਿਉਂਕਿ ਉਹਨਾਂ ਨੇ ਪ੍ਰੈਕਟੀਕਲ ਕੀਤਾ ਨਹੀਂ ਕਦੀ, ਸਿਮਰਨ ਕਦੀ ਕੀਤਾ ਨਹੀਂ, ਨਾਮ ਨੂੰ ਕਦੀ ਸੁਣਿਆ ਨਹੀਂ, ਸਾਧੂ ਦਾ ਸੰਗ ਕਦੀ ਕੀਤਾ ਨਹੀਂ। ਭਾਈ ਸਾਹਿਬ, ਭਾਈ ਸੇਵਾ ਸੁਹਾਣਾ ਗੁਰਮੁਖਾਂ ਦੇ ਸੰਗ ਹਜੇ ਇਹੋ ਜਿਹੇ ਗੁਰਮੁਖ ਬਹੁਤ ਵਿਰਲੇ ਆ, ਸੰਗ ਕੀਤਾ ਨਹੀਂ ਕਿਤੇ, ਤੇ ਸਾਨੂੰ ਕਿਸ ਤਰ੍ਹਾਂ ਪਤਾ ਲੱਗੇ ਵੀ ਜੋਤ ਕਿਸ ਤਰ੍ਹਾਂ ਪ੍ਰਗਟ ਹੁੰਦੀ ਆ, ਕਿਸ ਤਰ੍ਹਾਂ ਅੱਖਾਂ ਨੂੰ ਸਮ ਕਰਨਾ ਵਾ, ਨੇਤਰਾਂ ਨੂੰ ਸਮ ਕਰਨਾ ਵਾ, ਕਿਸ ਤਰ੍ਹਾਂ ਆਹ ਰਸਨਾ ਤੋਂ ਅੱਗ ਨੂੰ ਬੁਝਾਉਣਾ ਵਾ। ਹਾਂਜੀ, ਕਿਸ ਤਰ੍ਹਾਂ ਜਿਹੜਾ ਜਾਲ ਪਿਆ ਵਾ ਕੰਨਾਂ 'ਤੇ, ਜੇਬਾਂ 'ਤੇ, ਆਪਣੀਆਂ ਅੱਖਾਂ 'ਤੇ, ਇਹਨੂੰ ਕਿਸ ਤਰ੍ਹਾਂ ਕੱਟਣਾ ਵਾ, ਜਿਹਨੂੰ ਆਪਾਂ ਨੂੰ ਪਾਤਸ਼ਾਹ ਸਮਝਾਉਂਦੇ ਆ। ਕਹਿੰਦੇ ਕਾਲ, ਹੁਣ ਇਹ ਵੀ ਵਿੱਚ ਆਉਂਦਾ ਕਾਲ ਵੀ, ਇਹ ਦੂਸਰੀ ਟੀਮ ਆ, ਸੂਖਮ ਆ ਟੀਮ ਇਹ ਕਾਲ। ਕਹਿੰਦੇ ਕਾਲ, ਜਾਲ, ਜੇਬਾ ਔਰ ਨੈਣੀ। ਵੇਖੋ ਆਪਾਂ ਨੂੰ, ਵੇਖੋ ਆਪਾਂ ਕਵਾਂਗੇ ਦਿਖਦਾ ਤੇ ਹੈ ਨਹੀਂ, ਕਾਲ ਤੇ ਦੀਂਹਦਾ ਨਹੀਂ। ਹਾਂਜੀ, ਤੇ ਆਪਾਂ ਜਦੋਂ ਵੇਖਦੇ ਹਾਂ ਵੀ ਕਾਲ ਤੇ ਦਿਖਦਾ ਨਹੀਂ ਆ, ਤੇ ਜਾਲ ਕਿਹੜੇ ਹਿਸਾਬ ਨਾਲ ਪੈ ਗਿਆ? ਕਹਿੰਦੇ ਕਾਲ, ਜਾਲ, ਜੇਬਾ ਔਰ ਨੈਣੀ, ਕੰਨੀ ਕਾਲ ਸੁਣੇ ਬਿਖ ਬੈਣੀ। ਹੁਣ ਜਦੋਂ ਆਪਣੇ ਕੰਨਾਂ ਦੇ ਉੱਤੇ ਜਾਲ ਪਾ ਤਾ ਤੇ ਆਪਾਂ ਨੂੰ ਵਾਹਿਗੁਰੂ ਮੰਤਰ ਨਹੀਂ ਸੁਣੂਗਾ, ਫੁਰਨੇ ਸੁਣਨਗੇ, ਵਿਚਾਰ ਸੁਣਨਗੇ, ਸਹਿਸੇ, ਫਿਕਰ, ਚਿੰਤਾਵਾਂ ਸੁਣਨਗੀਆਂ, ਤੇ ਫਿਰ ਤੁਸੀਂ ਸ਼ਿਕਾਇਤ ਲਾਓਗੇ ਆਣ ਕੇ ਆਤਮਾ ਸੰਤਾਂ ਕੋ ਵੀ ਸਾਡੇ ਤੇ ਵਿਚਾਰ ਨਹੀਂ ਰੁਕਦੇ, ਸਾਡੇ ਤੇ ਵਿਚਾਰ ਨਹੀਂ ਰੁਕਦੇ। ਹਾਂਜੀ, ਤੇ ਵਿਚਾਰ ਤੇ ਰੁਕਣੇ ਆ ਤਾਂ ਜੇ ਅਸੀਂ ਆਵਾਜ਼ 'ਚ ਧਿਆਨ ਲਾਵਾਂਗੇ। ਆਵਾਜ਼ 'ਚ ਧਿਆਨ ਇਹਨਾਂ ਲਾਉਣ ਨਹੀਂ ਦੇਣਾ, ਕਿਉਂਕਿ ਅਸੀਂ ਬੜੇ ਸਮੇਂ ਤੋਂ ਆਪਣੀ ਆਵਾਜ਼ ਨਹੀਂ ਕਦੀ ਸੁਣਿਆ ਨਹੀਂ, ਦੂਸਰਿਆਂ ਦੀਆਂ ਆਵਾਜ਼ਾਂ ਸੁਣਦੇ ਰਹੇ। ਜਦੋਂ ਅਸੀਂ ਆਵਾਜ਼ 'ਚ ਧਿਆਨ ਲਾਵਾਂਗੇ ਤੇ ਵਿਚਾਰ ਖਤਮ ਹੋ ਜਾਣਗੇ। ਜਦੋਂ ਤੁਸੀਂ ਗੁਰਮੁਖ ਪਿਆਰਿਓ ਆਪਾਂ ਸਾਰੇ ਅਭਿਆਸ ਕਰਾਂਗੇ ਨਾ, ਤੇ ਆਹ ਸੁਰਾਂ ਜੇ ਸਮ ਕਰਨੀਆਂ ਚਾਹੁੰਦੇ ਜੇ, ਤੇ ਅੱਖਾਂ ਨੂੰ ਵੀ ਸਮ ਕਰਨਾ ਚਾਹੁੰਦੇ ਜੇ, ਤੇ ਸਾਹਮਣੇ ਮਾਲਕ ਨੂੰ ਵੇਖਣਾ ਚਾਹੁੰਦੇ ਜੇ। ਜਿਸ ਤਰ੍ਹਾਂ ਹੁਣ ਆਪਾਂ ਬੈਠੇ ਹਾਂ ਤੇ ਸਾਹਮਣੇ ਇੱਧਰ ਤੁਸੀਂ ਬੈਠੇ, ਇੱਧਰ ਮੈਂ ਖੜ੍ਹਾ, ਵਿੱਚ ਵੇਖੋ ਕੀ ਆ, ਖਾਲੀ ਖਲਾਸ ਆ, ਇਹ ਪ੍ਰਗਟ ਨਹੀਂ ਆ। ਜਦੋਂ ਪ੍ਰਗਟ ਹੋਊਗਾ ਨਾ, ਉਦੋਂ ਤੁਹਾਨੂੰ ਦਿਖੂਗਾ ਇਹ। ਕਹਿੰਦੇ ਸਾਚੇ ਤੇ ਪੌਣਾ ਭਇਆ, ਪੌਣੇ ਤੇ ਜਲ ਹੋਈ, ਜਲ ਤੇ ਤ੍ਰੈ ਭਵਨ ਸਾਜਿਆ, ਘਟ ਘਟ ਜੋਤ ਸਮੋਈ। ਕਹਿੰਦੇ ਘਟ ਦੇ ਵਿੱਚ ਵੀ ਜੋਤ ਆ ਤੇ ਘਟ ਤੋਂ ਸਾਈਡ ਤੇ ਵੀ ਜੋਤ ਆ। ਜਦੋਂ ਹੁਣ ਘਟ ਖਲੋਤਾ ਵਾ ਤੇ ਸੈਂਟਰ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਪਹਿਲਾਂ ਇਹ ਮਾਲਕ ਕੋ ਗੱਲ ਜਾ ਰਹੀ ਹੈ, ਖਾਲੀ ਖਲਾਸ ਕੋ, ਫਿਰ ਦੂਸਰੇ ਸਰੀਰ ਸੁਣ ਰਿਹਾ ਆ। ਹਾਂਜੀ, ਇਹ ਆਪਣਾ ਜਿਹੜਾ ਗੁੱਝਾ ਭੇਤ ਆ ਤੇ ਇਹ ਭੇਤ ਬਰੀਕੀ ਦਾ ਵਾ, ਇਹ ਆਪਾਂ ਲੈਣਾ ਹੁੰਦਾ ਵਾ। ਪਾਤਸ਼ਾਹ ਸਮਝਾਉਂਦੇ, ਕਹਿੰਦੇ ਤੁਮਹਿ ਹੀ ਵਸੇ ਨਿਰੰਤਰ ਨਾਨਕ ਦਰਪਨ ਨਿਆਈ। ਦਰਪਨ ਸੀਸੇ ਵਾਂਗੂ ਸਾਫ਼। ਕਿਸ ਤਰ੍ਹਾਂ ਸਮਝਾਉਂਦੇ, ਖੁੱਲ੍ਹ ਕੇ, ਖੋਲ੍ਹੀ ਜਾਂਦੇ ਖੇਡ ਨੂੰ, ਖੋਲ੍ਹੀ ਜਾਂਦੇ ਖੇਡ ਨੂੰ। ਹੁਣ ਜਿਹੜੀ ਅੰਡਰ ਆ ਨਾ, ਅੰਡਰ ਦੇ ਵਿੱਚ ਆਂਡੇ ਆ। ਹੁਣ ਜਿਸ ਤਰ੍ਹਾਂ ਹੁਣ ਆਪਾਂ ਕੀੜਿਆਂ ਦੇ ਆਂਡੇ, ਸੱਪਾਂ ਦੇ ਆਂਡੇ, ਸਾਰੇ ਆਂਡੇ, ਜਿਸ ਤਰ੍ਹਾਂ ਹੁਣ ਆਪਾਂ ਮਾੜਾ ਜਿਹਾ ਖੂਹ ਪੁੱਟਦੇ ਹਾਂ, ਉੱਥੇ ਆਂਡੇ, ਅੰਡਰ, ਇਹ ਆਂਡੇ ਧਰਤੀ ਤੇ ਜਿਹੜੇ ਮਤਲਬ ਜੀਵ ਦੇ ਆਂਡੇ ਆ, ਉਹਨਾਂ ਨੂੰ ਮਤਲਬ ਇਹ ਕਿਹਾ ਵਾ। ਜੇਰਜ, ਅੰਡਰ ਤੇ ਜੇਰਜ। ਜੇਰਜ ਦੇ ਵਿੱਚ ਜਿਹੜਾ ਆ ਮਨੁੱਖ ਆ ਜਾਂਦਾ ਵਾ, ਪਹੂ ਆ ਜਾਂਦੇ ਆ, ਇਹ ਜੇਰ ਤੋਂ ਪੈਦਾ ਹੋਏ। ਵੇਖਦੇ ਨਹੀਂ ਆਪਾਂ ਨਾਲ ਜਦੋਂ ਬੱਚਾ ਪੈਦਾ ਹੁੰਦਾ, ਨਾਲ ਜੇਰ ਵੀ ਹੁੰਦੀ ਹੈ, ਹੁੰਦੀ ਹੈ ਨਾ? ਉਹ ਫਿਰ ਆਪਣੇ ਆਪਣੇ ਸਾਰੇ ਜਣੇ ਆਪਣਾ ਇੱਕ ਹੋ ਗਈ ਉਹ ਖਾਣੀ ਆਂਡਿਆਂ ਵਾਲੀ ਆ, ਅੰਡਰ ਤੇ ਜੇਰਜ ਦੋ ਹੋ ਗਈਆਂ ਪਿਆਰਿਓ ਇਹ ਖਾਣੀਆਂ। ਇਹ ਪਾਤਸ਼ਾਹ ਨੇ ਡੂੰਘੇ ਭੇਦ ਦਿੱਤੇ। ਅੰਡਰ, ਜੇਰਜ, ਸੇਤਜ। ਸੇਤਜ ਦੇ ਵਿੱਚ ਹੁਣ ਆਹ ਸਿੱਲ ਚੋਂ ਜਿਹੜੇ ਜੀਅ ਪ੍ਰਗਟ ਹੁੰਦੇ ਆ, ਕਿੰਨੇ ਜੀ ਆਪਾਂ ਮਾੜੀ ਜਿਹੀ ਸਿੱਲ ਹੋਵੇ, ਕੀੜੇ ਕੂੜੇ ਕਿਸ ਤਰ੍ਹਾਂ ਪ੍ਰਗਟ ਹੁੰਦੇ ਆ, ਸਾਰੇ ਮਾਲਕ ਨੇ ਸੇਤਜ ਤੋਂ ਪ੍ਰਗਟ ਕੀਤੇ ਹੋਏ ਆ। ਅੰਡਰ, ਜੇਰਜ, ਸੇਤਜ ਤੇ ਗਾੜੀ ਗਾੜੀ ਉਤਭੁਜ। ਉਤਭੁਜ ਦੇ ਵਿੱਚ ਗੁਰਮੁਖ ਪਿਆਰਿਓ ਆ ਜਿਹੜੀ ਬਨਸਪਤੀ ਆ ਨਾ ਆਪਣੀ ਜਿਹੜੀ ਸਾਰੀ, ਇਹ ਆ ਜਾਂਦੀ ਆ। ਉਤਭੁਜ ਜਿਸ ਤਰ੍ਹਾਂ ਕਣਕਾਂ ਕੁਣਕਾਂ ਸਭ ਰੁੱਖ ਰੱਖ ਸਭ ਇਹਦੇ ਵਿੱਚ ਆ ਜਾਂਦੇ ਆ। ਤੇ ਫਿਰ ਅੱਗੇ ਆ ਜਾਂਦਾ ਸੱਚਖੰਡ। ਹਾਂਜੀ, ਤੇ ਜਿਹਨੂੰ ਕਹਿੰਦੇ ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਸੱਚਖੰਡ ਦੇ ਵਿੱਚ ਉਹ ਆਪ ਖੇਡ ਨੂੰ ਕਰ ਰਹੇ ਆ ਤੇ ਸਾਰਾ ਸੱਚਖੰਡ ਦੇ ਵਿੱਚ ਹੀ ਇਹ ਚਾਰੇ ਖਾਣੀਆਂ ਵਾ। ਚਾਰ ਖੰਡ ਆ, ਚਾਰ ਖਾਣੀਆਂ ਵਾ ਸੱਚਖੰਡ ਦੇ ਵਿੱਚ। ਹੁਣ ਸੱਚਖੰਡ ਦੇ ਵਿੱਚ ਕਿਹੜਾ ਘੱਟ ਕੁਛ ਦਿਸਦਾ, ਸੂਰਜ ਆ, ਚੰਦਰਮਾ ਵਾ, ਤਾਰੇ ਆ, ਜਹਾਜ਼ ਉੱਡੀ ਜਾਂਦੇ ਆ ਵਿੱਚ, ਬੱਸਾਂ ਚੱਲੀ ਜਾਂਦੀਆਂ, ਸਮੁੰਦਰ ਵੀ ਸੱਚਖੰਡ 'ਚ ਹੀ ਆ। ਹਾਂਜੀ, ਹੈ ਕੋਈ ਕਮੀ, ਕੋਈ ਵੀ ਮਤਲਬ ਕੋਈ ਕਮੀ ਪੇਸ਼ੀ ਹੋਵੇ? ਹੁਣ ਉੱਪਰ ਆ ਸੱਚਖੰਡ, ਧਰਤੀ ਦੇ ਵਿੱਚ ਵੀ ਸੱਚਖੰਡ ਆ, ਉੱਪਰ ਵੀ ਸੱਚਖੰਡ ਆ, ਆਕਾਸ਼ ਲੋਕ ਆ, ਦੇਵ ਲੋਕ ਆ, ਪਤਾਲ ਲੋਕ ਆ, ਇੱਕ ਥੋੜ੍ਹੀ ਆ। ਤਾਂ ਹੀ ਤਾਂ ਕਿਹਾ ਅੰਤ ਨਾ ਪਾਇਆ ਜਾਏ। ਕਹਿੰਦੇ ਜਿੱਥੇ ਲੋਏ ਲੋਏ ਆਕਾਰ। ਵੇਖੋ ਕਿੰਨੇ ਆਕਾਰ ਆ ਲੋਏ ਲੋਏ। ਹੁਣ ਇਹਨਾਂ ਅੱਖਾਂ ਨਾਲ ਜਿਹੜੇ ਵੱਡੇ ਵੱਡੇ ਆਕਾਰ ਆਪਾਂ ਨੂੰ ਦੀਂਹਦੇ ਆ, ਮਾਨਸ ਦੀਂਹਦੇ, ਡੰਗਰ ਦੀਂਹਦੇ, ਸਾਰੇ ਦੀਂਹਦੇ। ਇੱਕ ਜਿਹੜੇ ਸੂਖਮ ਆਕਾਰ ਉਹ ਦੀਂਹਦੇ ਹੀ ਨਹੀਂ ਆਪਾਂ ਨੂੰ। ਖੰਡ ਮੰਡਲ ਬ੍ਰਹਮੰਡ, ਤਿੱਥੇ ਅੰਤ ਨਾ ਅੰਤ, ਕਹਿਣ ਨਾ ਜਾਈ ਅੰਤ। ਹੁਣ ਬਾਣੀ ਅਸੀਂ ਪੜ੍ਹਦੇ ਹਾਂ, ਬਾਣੀ ਜਦੋਂ ਪੜ੍ਹਦੇ ਹਾਂ ਤੇ ਪੋਥੀ ਸਾਹਿਬ ਆਪਣੇ ਸਾਹਮਣੇ ਆ, ਪੋਥੀ ਸਾਹਿਬ ਸਾਹਮਣੇ ਆ ਤੇ ਅੱਖਾਂ ਦੇ ਨਾਲ ਆਪਾਂ ਵੇਖ ਰਹੇ ਹਾਂ ਬਾਣੀ ਨੂੰ, ਤੇ ਵਿੱਚ ਆ ਮਾਲਕ ਵੀ ਆ। ਤੇ ਜਦੋਂ ਆਪਾਂ ਪੜ੍ਹਦੇ ਹਾਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਸੋਚੇ ਸੋਚ ਨਾ ਆਈ। ਓਨਾ ਚਿਰ ਨੂੰ ਉਹ ਸੋਚ ਲੈ ਕੇ ਆ ਜਾਂਦੇ। ਬਸ ਇੱਥੋਂ ਮਨ ਭੱਜ ਜਾਂਦਾ। ਜਦੋਂ ਇੱਥੋਂ ਮਨ ਭੱਜ ਜਾਂਦਾ, ਕਿੱਥੇ ਭੱਜਦਾ? ਕਿਸੇ ਦਾ ਖੇਤ ਭੱਜ ਜਾਂਦਾ, ਕਿਸੇ ਦਾ ਆਫਿਸ ਦੇ ਵਿੱਚ ਭੱਜ ਜਾਂਦਾ, ਕਿਸੇ ਦਾ ਗੱਡੀ ਦੇ ਵਿੱਚ ਭੱਜ ਜਾਂਦਾ, ਕਿਸੇ ਦਾ ਵਿਆਹ 'ਚ ਭੱਜ ਜਾਂਦਾ, ਕਿਸੇ ਦਾ ਬਾਹਰਲੀ ਕੰਟਰੀ 'ਚ ਭੱਜ ਜਾਂਦਾ, ਕਿਸੇ ਦਾ ਵੀਜ਼ੇ ਲਵਾਈ ਜਾਂਦਾ, ਕਿਸੇ ਦਾ ਖਾਣ ਪਾਣ ਵੱਲ ਭੱਜ ਜਾਂਦਾ ਵੀ ਆਹ ਖਾਣਾ ਮੈਂ, ਆਹ ਖਾਣਾ। ਹਾਂਜੀ, ਇਹ ਮਨ ਭੱਜ ਜਾਂਦਾ।
ਫਿਰ ਜਦੋਂ ਪਾਠ ਕਰਦਿਆਂ ਕਰਦਿਆਂ ਇਹਨੂੰ ਮਤਲਬ ਜਦੋਂ ਐਂਡ ਆ ਜਾਂਦਾ ਨਾ ਬਾਣੀ ਦਾ ਆਪਣਾ, ਮਤਲਬ ਪਾਠ ਜਦੋਂ ਜਪਜੀ ਸਾਹਿਬ ਦਾ ਆ ਜਾਂਦਾ, ਪੌਣ ਪਾਣੀ ਵਾਲਾ ਸ਼ਬਦ ਆਉਂਦਾ ਵਾ, ਹਾਂਜੀ, ਉਦੋਂ ਇਹਨੂੰ ਛੱਡ ਦਿੰਦੇ ਆ। ਕਿਉਂ ਛੱਡਦੇ? ਨਹੀਂ ਤੇ ਉਦੋਂ ਵੀ ਨਾ ਛੱਡਣ, ਵੀ ਇਹਨੂੰ ਪਤਾ ਨਾ ਲੱਗ ਜੇ ਵੀ ਫੇਰ ਇਹ ਕਹਿੰਦਾ ਉੱਠ ਕੇ ਵੀ ਮੈਂ ਗੁਰਬਾਣੀ ਬਹੁਤ ਵਧੀਆ ਪੜ੍ਹੀ ਆ, ਮਨ ਨੂੰ ਬੜਾ ਸਕੂਨ ਆ। ਪਰ ਇਹ ਪੰਜਾਂ ਨੇ ਤੇ ਅੰਦਰੋਂ ਲੈ ਗਏ ਇਹਨੂੰ ਕੱਢ ਕੇ, ਸੋਚੇ ਸੋਚ ਤੋਂ ਕੱਢ ਕੇ ਜਿਉਂ ਖੜਿਆ ਤੇ ਪੌਣ ਪਾਣੀ ਵਾਲੇ ਸ਼ਬਦ 'ਤੇ ਆਣ ਕੇ ਤੇ ਇਹਨੂੰ ਵਿੱਚ ਇੱਥੇ ਲਿਆਂਦਾ ਸੁਰਤੀ ਨੂੰ। ਤੇ ਫਿਰ ਇਹ ਜਦੋਂ ਸੁਰਤੀ ਨੂੰ ਲਿਆਂਦਾ ਤੇ ਇਹ ਵਿੱਚ ਰੁੱਝ ਗਈ ਇਹ ਫੁਰਨਿਆਂ 'ਚ, ਤੇ ਬਾਣੀ ਕਿਹਨੇ ਪੜ੍ਹੀ? ਆਤਮਾ ਨੇ। ਹਾਂਜੀ, ਇਸੇ ਤਰ੍ਹਾਂ ਹੀ ਗੁਰਮੁਖ ਪਿਆਰਿਓ, ਆਪਾਂ ਮਤਲਬ ਆਪਣਾ ਵੇਖਣਾ ਵਾ ਵੀ ਮੇਰਾ ਮਨ ਜਾਗਦਾ ਵਾ, ਮੇਰਾ ਮਨ ਸੁੱਤਾ ਵਾ, ਮੇਰਾ ਮਨ ਕਿਹੜੇ ਹੱਟ 'ਤੇ ਵਿਚਰਦਾ ਵਾ, ਮੇਰਾ ਮਨ ਤਮੋ ਗੁਣੀ ਆ, ਮੇਰਾ ਮਨ ਰਜੋ ਆ, ਮੇਰਾ ਮਨ ਸਤੋ ਗੁਣੀ ਆ। ਇਹ ਨਾ ਹੋਏ ਆਪਾਂ ਦਮਾਲੇ ਸਜਾਈ ਜਾਈਏ, ਚੱਕਰ ਲਾਈ ਜਾਈਏ, ਚੋਲੇ ਪਾਈ ਜਾਈਏ ਤੇ ਬਾਹਰਲੇ ਸਰੀਰ ਦਾ ਸ਼ਿੰਗਾਰ ਕਰੀ ਜਾਈਏ ਤੇ ਅੰਦਰ ਜ਼ਹਿਰ ਹੋਵੇ ਤੇ ਬੋ ਹੀ ਆਈ ਜਾਵੇ ਅੰਦਰੋਂ। ਤਮੋ ਗੁਣ ਤੋਂ ਕਾਮ ਦੀ ਬੋ ਆਉਂਦੀ ਆ ਆਪਣੇ ਅੰਦਰੋਂ, ਨਿੰਦਿਆ ਦੀ, ਈਰਖਾ ਦੀ ਬੋ ਆਉਂਦੀ ਆ। ਤੇ ਰਜੋ ਗੁਣ ਹੱਟ 'ਤੇ ਆਣ ਕੇ ਪੈਸੇ ਦੀ ਬੋ ਆਉਣ ਡੈ ਪੈਂਦੀ ਆਪਣੇ ਅੰਦਰੋਂ। ਇਹ ਮਗਰਮੱਛ ਜਾਗ ਪੈਂਦਾ ਮਾਇਆ ਵਾਲਾ। ਤੇ ਸਤੋ ਗੁਣ 'ਤੇ ਆ ਕੇ ਨਕਲੀ ਦਇਆ, ਨਿਮਰਤਾ, ਸਹਿਣਸ਼ੀਲਤਾ ਤੇ ਦਾਨ ਪੁੰਨ ਕਰਕੇ ਆਪਾਂ ਖਰੀਦਣਾ ਚਾਹੁੰਦੇ ਰੱਬ ਨੂੰ। ਇਸ ਤਰ੍ਹਾਂ ਥੋੜ੍ਹੀ ਖਰੀਦਿਆ ਜਾਂਦਾ। ਉਹ ਕਹਿੰਦੇ ਦਿੰਦਾ ਦੇ ਲੈਂਦਾ ਥੱਕ ਪਾਏ। ਪਾਤਸ਼ਾਹ ਕੀ ਸਮਝਾਉਂਦੇ? ਕਹਿੰਦੇ ਦਿੰਦਾ ਦੇ ਲੈਂਦਾ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਇਹ ਕਿਹੜੀ ਗੱਲ ਕੀਤੀ ਪਾਤਸ਼ਾਹ ਨੇ? ਸਾਹਾਂ ਦੀ ਗੱਲ ਕੀਤੀ ਆ ਵੀ ਪੁੱਤ ਤੈਨੂੰ ਜੁਗਾਂ ਜੁਗਾਂ ਤੋਂ ਸਵਾਸ ਦੇ ਰਿਹਾ, ਕਦੀ ਤੂੰ ਮੱਝ ਬਣ ਗਿਆ, ਝੋਟਾ ਬਣ ਗਿਆ, ਕਦੀ ਤੂੰ ਫਸਲ ਬਣ ਗਿਆ, ਉੱਥੇ ਸਾਹ ਦਿੱਤੇ, ਕਦੀ ਤੂੰ ਜਾਨਵਰ ਬਣ ਗਿਆ, ਪੰਛੀ ਬਣ ਗਿਆ, ਉੱਥੇ ਸਾਹ ਦਿੱਤੇ ਤੈਨੂੰ। ਕਿੱਥੇ ਕਿੱਥੇ ਪੁੱਤ ਤੈਨੂੰ ਸਵਾਸ ਨਹੀਂ ਦਿੱਤੇ। ਹੁਣ ਮੈਂ ਇਹਦਾ ਹਿਸਾਬ ਲੈਣਾ ਚਾਹੁੰਦਾ ਤੇਰੇ ਕੋਲ, ਹੁਣ ਵਾਪਸ ਮੰਗਣਾ, ਕਿਆ ਤੁਧ ਖੱਟਿਆ ਕਹਾਂ ਗਵਾਇਆ। ਲਿਆ ਦੱਸ ਕਿੱਥੇ ਗਵਾਇਆ ਸਵਾਸ, ਕੀ ਖੱਟ ਕੇ ਲਿਆਂਦਾ ਇਹਨਾਂ ਸਾਹਾਂ ਦਾ? ਲਿਆਂਦਾ ਨਾਮ ਲਿਆ ਤੂੰ, ਪ੍ਰਗਟ ਹੋ ਗਿਆ ਤੇਰੇ ਅੰਦਰ ਨਾਮ? ਨਹੀਂ ਹੋਇਆ ਤੇ ਫਿਰ ਚੱਲ ਪੁੱਤ ਇਸ ਪੌੜੀ 'ਤੇ, ਜੋ ਨਰ ਚੂਕੇ ਆਏ ਜਾਏ ਦੁੱਖ ਪਾਏਂਦਾ। ਹੁਣ ਇਸ ਪੌੜੀ ਤੋਂ ਜਿਹੜਾ ਤੂੰ ਚੁੱਕ ਗਿਆ ਨਾ, ਚੱਲ ਹੁਣ ਦੁੱਖਾਂ ਦੇ ਵਿੱਚ, ਚੱਲ ਨਰਕਾਂ ਨੂੰ ਭੋਗ ਚੂਨਾ, ਚੱਲ 84 ਦਾ ਗੇੜਾ ਕੱਢ ਹੁਣ। ਹਾਂਜੀ, ਇਹ ਕਰਕੇ ਆਓ ਥੋੜ੍ਹਾ ਜਿਹਾ ਸਿਮਰਨ ਕਰ ਲਈਏ, ਆਪਾਂ ਵੀ ਗਿਆਨ 'ਚ ਨਾ ਰਹਿ ਜਾਈਏ। ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਿਚਾਰ ਨੂੰ ਧਿਆਨ ਨਾਲ ਸੁਣਿਓ ਮਾਲਕੋ, ਮਾਲਕ ਕਿਰਪਾ ਕਰੇ, ਚੜ੍ਹਦੀ ਕਲਾ ਕਰੇ। ਨਾਮ ਨੂੰ ਜਪਦੇ ਰਹੋ, ਸੱਚ ਨੂੰ ਵੇਂਹਦੇ ਰਹੋ, ਮਾਲਕ ਨੂੰ ਸੁਣਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।